ਸੋ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਰੂਬਰੂ ਹੋਏ ਆ ਇੱਕ ਨਵਾਂ, ਇੱਕ ਬਹੁਤ ਇੰਟਰਸਟਿੰਗ ਟੌਪਿਕ ਲੈ ਕੇ, ਜੋ ਕਿ ਹੈ ਦਿੱਲੀ ਦੇ ਵਿੱਚ ਵਾਪਰਿਆ ਇੱਕ ਨਵਾਂ ਭੂਚਾਲ। ਸੋ ਮਾਨ ਸਾਹਿਬ, ਤੁਹਾਨੂੰ ਪਤਾ ਕਿਹੜਾ ਭੂਚਾਲ?
ਹਾਂਜੀ ਬਾਈ ਜੀ, ਮੈਨੂੰ ਲੱਗਦਾ ਤੁਸੀਂ ਉਸ ਭੁਚਾਲ ਬਾਰੇ ਕਰ ਰਹੇ ਹੋ ਜੋ ਅੱਜ ਬੀਜੇਪੀ ਲੈ ਕੇ ਆਈ ਹੈ।
ਹਾਂਜੀ, ਬਿਲਕੁਲ ਸਹੀ, ਤੁਸੀਂ ਬਿਲਕੁਲ ਸਹੀ।
ਸੋ ਜੇ ਮੈਂ ਗਲਤ ਨਹੀਂ ਤੇ ਇਸੇ ਭੁਚਾਲ ਬਾਰੇ ਗੱਲ ਕਰ ਰਹੇ ਹੋ।
ਹਾਂਜੀ, ਇਹੀ ਆ। ਸੋ ਇਹ ਜਿਵੇਂ ਇੱਕ ਆਇਆ, ਬੀਜੇਪੀ ਆਈ, ਜਿੱਤੀ ਆ, ਇੱਕ ਲੀਡ ਨਾਲ ਜਿੱਤੀ ਆ। ਸੋ ਇਹਦਾ ਕੀ ਮੁੱਖ ਕਾਰਨ ਹੋਇਆ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਜੀ ਆਪਣਾ ਇਹਨਾਂ ਨੂੰ ਕੰਗ੍ਰੈਟਸ ਕਹਿਣਾ ਬਣਦਾ ਹੈ। ਸੋ ਸਾਰੀ ਬੀਜੇਪੀ ਪਾਰਟੀ ਤੇ ਮੋਦੀ ਸਾਹਿਬ ਨੂੰ ਬਹੁਤ-ਬਹੁਤ ਵਧਾਈ ਹੋਵੇ, ਕਿਉਂਕਿ ਆਪਾਂ ਨੂੰ ਵਧਾਈ ਦੇਣੀ ਬਣਦੀ ਹੈ। ਕੋਈ ਵੀ ਪਾਰਟੀ ਜਿੱਤੇ, ਉਹ ਵਧਾਈ ਦੀ ਪਾਤਰ ਹੁੰਦੀ ਹੈ, ਹੱਕਦਾਰ ਹੁੰਦੀ ਹੈ। ਸੋ ਸਾਡੇ ਵੱਲੋਂ ਪਹਿਲਾਂ ਤਾਂ ਬੀਜੇਪੀ ਨੂੰ ਬਹੁਤ-ਬਹੁਤ ਵਧਾਈ ਹੋਵੇ। ਦੂਸਰੀ ਗੱਲ ਰਮਨ ਜੀ ਇਹ ਆ।
ਹਾਂਜੀ।
ਤੁਸੀਂ ਕੀ ਪੁੱਛਣਾ ਚਾਹੁੰਦੇ ਹੋ?
ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਇਹਨਾਂ ਦੀ ਮੁੱਖ ਹਾਰ ਦਾ ਕਾਰਨ ਕੀ ਹੋਇਆ, ਜੋ ਕਿ ਇਹ ਇੰਨੇ ਦਾਅਵੇ ਕਰਦੇ ਸੀ, ਇਹਨਾਂ ਦੇ ਜੋ ਇਹੋ ਜਿਹੇ ਵਰਕਰ ਆ ਜਿਨ੍ਹਾਂ ਦੇ ਲੱਡੂ ਵੱਟੇ ਰਹਿ ਗਏ, ਵੀ ਜਿਹੜੇ ਕਹਿੰਦੇ ਵੀ ਸਾਡੀ ਤਾਂ ਜਿੱਤ ਵੱਟ ਤੇ ਹੀ ਪਈ ਆ। ਇਹ ਕੀ ਇਹੋ ਜਿਹਾ ਹੋ ਗਿਆ ਵੀ ਜਿਹੜਾ ਇੱਕ ਜਿਵੇਂ ਕਹਿ ਲਈਏ ਰਾਤੋਂ ਰਾਤ ਗੇਮ ਪਲਟਣ ਵਾਲੀ ਗੱਲ ਹੋ ਗਈ?
ਸੋ ਦੇਖੋ ਜੀ, ਆਮ ਆਦਮੀ ਪਾਰਟੀ ਦੇ ਦਾਅਵੇ ਸੀ ਬਹੁਤ ਵੱਡੇ। ਕਈਆਂ ਨੇ ਭੰਗੜੇ ਦਾ ਇੰਤਜ਼ਾਮ ਕੀਤਾ, ਕਈਆਂ ਨੇ ਲੱਡੂ ਵੱਟੇ, ਕਈਆਂ ਨੇ ਨਵੇਂ ਪੈਂਟ ਕੋਟ ਵੀ ਸਵਾਏ ਸੀ। ਦੇਖੋ, ਚਾਅ ਹਰੇਕ ਨੂੰ ਹੀ ਹੁੰਦਾ ਹਨਾ।
ਇਹ ਤਾਂ ਹੈ।
ਕਈ ਵਾਰੀ ਉਸੇ ਢੋਲ ਤੇ ਦੂਜੀ ਪਾਰਟੀ ਨੱਚਦੀ ਆ, ਫਿਰ ਜਿਹੜੇ ਇਧਰੋਂ ਬਰਾਤੀ ਗਏ ਹੁੰਦੇ ਦੂਜੇ ਪਾਸੇ ਵੀ ਭੰਗੜਾ ਪਾਉਂਦੇ ਆ। ਇਹ ਅਕਸਰ ਹੁੰਦਾ ਆ, ਆਪਾਂ ਦੇਖਦੇ। ਹਾਂਜੀ। ਸੋ ਮੇਨ ਹਾਰ ਦਾ ਕਾਰਨ ਇਹ ਆ ਵੀ ਦੇਖੋ, ਜਿਹੜੀ ਝੂਠ ਦੀ ਬੁਨਿਆਦ ਹੁੰਦੀ ਨਾ, ਉਹ ਬਾਹਲਾ ਟਾਈਮ ਨਹੀਂ ਚੱਲਦੀ। ਝੂਠ ਦੀ ਬੁਨਿਆਦ ਤੇ ਨਾ ਤਾਂ ਕੋਈ ਰਿਸ਼ਤੇ ਬਾਹਲਾ ਟਾਈਮ ਕਾਇਮ ਰਹਿੰਦੇ ਆ ਤੇ ਨਾ ਹੀ ਸਿਆਸਤਾਂ ਬਾਹਲਾ ਟਾਈਮ ਚੱਲਦੀਆਂ, ਲੋਕਾਂ ਨੂੰ ਸਮਝ ਆ ਜਾਂਦੀ।
ਇਹਦਾ ਮਤਲਬ ਇਹ ਹੈ ਕਿ ਮੁਲਾਜ਼ਮਾਂ 'ਚ ਇਹਨਾਂ ਇਸ ਪਾਰਟੀ ਪ੍ਰਤੀ ਰੋਸ ਸੀ ਐਤਕੀ।
ਦੇਖੋ ਜੀ, ਬਿਲਕੁਲ, ਮੈਂ ਤੁਹਾਨੂੰ ਇਹ ਕਹਿਣਾ ਵੀ ਮੁਲਾਜ਼ਮ ਵਰਗ ਦਾ ਹੀ ਪਹਿਲਾਂ ਵੋਟ ਖੁੱਲ੍ਹੀ ਨਾ, ਉਹ ਲੀਡ ਦੁਬਾਰਾ ਇਹਨਾਂ ਤੋਂ ਨਾਲ ਆਪਸ ਦੇ ਵਿੱਚ ਜੁੜੀ ਨਹੀਂ।
ਨਹੀਂ ਰਲਾਈ ਗਈ।
ਨਹੀਂ ਰਲਾਈ ਗਈ। ਮੁਲਾਜ਼ਮ ਵਰਗ ਜਿੱਦੇ ਵੱਲ ਹੋ ਜਾਂਦਾ, ਦੇਖੋ, ਮੁਲਾਜ਼ਮ ਦੀ ਵੋਟ ਉਹ ਨਹੀਂ ਰਲੀ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਮੁਲਾਜ਼ਮ ਦੇ ਨਾਲ ਬੈਕਅਪ ਆ, ਉਹ ਵੀ ਆ ਨਾ। ਤੁਸੀਂ ਇਕੱਲਾ ਮੁਲਾਜ਼ਮ ਨਾ ਦੇਖੋ। ਇੱਕ ਮੁਲਾਜ਼ਮ ਜਦੋਂ ਦਫ਼ਤਰ ਦੇ ਵਿੱਚ ਵਰਕ ਕਰਦਾ, ਉਹ ਕਿੰਨੇ ਬੰਦਿਆਂ ਦਾ ਕੰਮ ਕਰਦਾ। ਜਦੋਂ ਇੱਕ ਮੁਲਾਜ਼ਮ ਦੇ ਕੁਝ ਚਹੇਤੇ ਹੁੰਦੇ, ਜਦੋਂ ਉਹ ਇੱਕ ਬੰਦਾ 10ਾਂ ਨੂੰ ਕਹਿ ਦਿੰਦਾ ਨਾ ਵੀ ਬਾਈ ਅੱਜ ਵੋਟ ਐਸ ਵਾਰੀ ਐਸ ਪਾਰਟੀ ਨੂੰ ਪਾਉਣੀ, ਕਿਉਂਕਿ ਦੇਖੋ ਲੋਕਾਂ ਨੇ ਕੰਮ ਕਿਹਦੇ ਤੋਂ ਕਰਾਉਣਾ?
ਜੁੜੇ
ਮੁਲਾਜ਼ਮ ਤੋਂ।
ਮੁਲਾਜ਼ਮ ਤੋਂ, ਇਹ ਤਾਂ ਹੈ।
ਹੁਣ ਪੁਲਿਸ ਮੁਲਾਜ਼ਮ, ਮੈਂ ਤੁਹਾਨੂੰ ਕਹਿਣਾ ਵੀ ਪੁਲਿਸ ਦੀ ਕਿੱਡੀ ਦੇਣ ਆ ਐਸ ਸਰਕਾਰ ਦੇ ਵਿੱਚ। ਪੰਜਾਬ ਦੇ ਵਿੱਚ ਦੇਖ ਲਓ ਪੁਲਿਸ ਦਾ ਕੀ ਹਾਲ ਕੀਤਾ ਇਹਨਾਂ ਨੇ।
ਬਹੁਤ ਆਹੋ।
ਕਿਉਂਕਿ ਅਨਪੜ੍ਹ ਐਮਐਲਏ ਆ ਗਏ ਅੱਧੇ, ਅੱਧਿਆਂ ਨੂੰ ਵਰਕ ਕਰਨਾ ਹੀ ਨਹੀਂ ਆਉਂਦਾ।
ਦਬਾ ਕੇ ਰੱਖਿਆ ਹੋਇਆ ਇਹ ਤਾਂ।
ਪਹਿਲਾਂ ਤਾਂ ਇਹ ਸਕੂਲਾਂ 'ਚ ਹੀ ਨਾਲੇ ਟੱਪਦੇ ਰਹੇ, ਏਦਾਂ ਇੱਧਰ ਕਰ, ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੀ ਹੈ।